ਆਹ ਖਲਾਰਾ ਪਿਆ ਸਾਰਾ, ਥਾਂ ਥਾਂ ਹੀ ਰੱਖੋ ਤੇ ਫੇਰ ਹੀ ਸੈਟਿੰਗ ਹੁੰਦੀ ਹੈ।
ਤੁਹਾਡੀ ਸੈਟਿੰਗ ਤੇ ਕਦੀ ਹੋਣੀ ਵੀ ਨਹੀਂ ਆ। ਕੀ ਕਰੀ ਜਾਂਦੇ ਜੇ?
ਪੁੱਤ ਆਵੇ ਇੱਥੇ ਪਿਆ ਖਲਾਰਾ, ਮੈਂ ਕਿਹਾ ਸਾਂਭਦਾ, ਰਸੋਈ 'ਚ ਰੱਖਿਆ ਵਾ ਇਹਨੂੰ ਵੀ।
ਆਏ ਹਾਏ ਮੰਮੀ, ਮੇਰੀ ਗੱਲ ਸੁਣੋ।
ਦੱਸੋ।
ਆ ਨਾ ਤੁਸੀਂ ਮੈਨੂੰ ਫੜਾ ਦਿਓ, ਆ ਮੈਂ ਸਾਂਭ ਦਿੰਨੀ ਆ। ਤੁਸੀਂ ਇੰਨਾ ਭਾਰਾ ਕਿੱਥੇ ਚੱਕੀ ਫਿਰੋਗੇ? ਮੇਰੀ ਗੱਲ ਸੁਣੋ, ਤੁਸੀਂ ਨਾ ਮਾੜਾ ਮੋਟਾ ਉਹ ਕਰ ਲਓ। ਆ ਸਵੇਰੇ ਸਵੇਰੇ ਵੇਖੋ ਕਿੰਨਾ ਖਲਾਰਾ ਪਿਆ ਘਰ ਦਾ।
ਰਸੋਈ ਦਾ ਸਾਰਾ ਹੋ ਗਿਆ?
ਰਸੋਈ ਦਾ ਬਸ ਉਹ ਸਬਜ਼ੀ ਸਾਰੀ ਬਣ ਗਈ ਆ, ਆਟਾ ਮੈਂ ਗੁੰਨਤਾ ਵਾ ਤੇ ਹੁਣ ਬਸ ਫੁਲਕੇ ਲਾਹਣ ਵਾਲੇ।
ਗਰਮ ਗਰਮ ਮੈਂ ਆਪੇ ਲਾ ਦੇਣੀ ਫੁਲਕੇ।
ਤੁਸੀਂ ਲਾਓਗੇ?
ਮੈਂ ਆਪੇ ਲਾਉਂਗੀ।
ਤੇ ਮੇਰੀ ਗੱਲ ਸੁਣੋ, ਆ ਜਾਓ ਇੱਧਰ, ਆ ਸਾਰਾ ਸਮਾਨ ਚੱਕ ਲਈਏ।
ਵੀ ਇਹੀ ਤੇ ਮੈਂ ਆਖਣ ਡਈ ਹਾਂ ਵੀ ਖਲਾਰਾ ਪਿਆ ਥਾਂ ਥਾਂ ਤੇ ਚੁੱਕੋ।
ਚਲੋ ਇੱਕ ਮਿੰਟ ਇੱਥੇ ਰੁਕਿਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਜੇ।
ਨਾ ਪਹਿਲਾਂ ਕਰ ਹੀ ਲੈ ਤੂੰ ਗੱਲ, ਕਿਹੜੀ ਗੱਲ ਕਰਨੀ? ਇਹਦੀਆਂ ਤਾਂ ਗੱਲਾਂ ਹੀ ਨਹੀਂ ਮੁੱਕਦੀਆਂ, ਪਤਾ ਨਹੀਂ ਕਿਹੜੀਆਂ ਕਿਹੜੀਆਂ ਮੈਨੂੰ ਗੱਲਾਂ ਕਰਦੀ ਰਹਿੰਦੀ। ਇੰਨਾ ਪਿਆਰ ਨਹੀਂ ਜਤਾਇਆ ਕਰ ਵੀ ਮੈਨੂੰ ਗੱਲਾਂ ਕਰ ਕਰਕੇ ਤੂੰ ਨਾ। ਹਾਏ ਮੇਰੇ ਪੁੱਤ।
ਮੰਮੀ, ਮੇਰੀ ਗੱਲ ਸੁਣੋ, ਬੈਠੋ ਇੱਥੇ।
ਤਸੱਲੀ ਨਾਲ ਸੁਣਾ ਹੁਣ।
ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਆ।
ਇੱਕ ਦੱਸ ਕੇ 100 ਦੱਸ ਤੂੰ, ਗੱਲ ਛੇਤੀ।
100 ਨਹੀਂ, ਇੱਕ ਹੀ ਆ।
ਇਹ ਕੀ ਆ?
ਜਦੋਂ ਨਾ ਮੇਰਾ ਵਿਆਹ ਹੋਣਾ ਸੀ ਨਾ, ਮਤਲਬ ਹਜੇ ਤੁਸੀਂ ਨਹੀਂ ਮਿਲੇ ਸੀਗੇ, ਮੈਂ ਸੋਚਦੀ ਸੀਗੀ ਯਾਰ ਕਿਤੇ ਮੇਰੀ ਸੱਸ ਨਾ ਆ ਵਿਲਨ ਹੀ ਨਾ ਹੋਵੇ। ਆ ਜਿਹੜੀ ਪੁਰਾਣੇ ਜ਼ਮਾਨੇ ਦੀ ਵਿਲਨ, ਉਹਦਾ ਨਾਮ ਕੀ ਸੀ?
ਮੈਨੂੰ ਨਹੀਂ ਪਤਾ, ਹੋਊਗੀ ਕੋਈ ਨਾਂ ਨੂੰ, ਮਗਰ ਮੈਂ ਉਹੋ ਜਿਹੀ ਨਹੀਂ ਹੈਗੀ।
ਮਤਲਬ ਤੁਸੀਂ ਫਿਲਮਾਂ ਨਹੀਂ ਵੇਂਹਦੇ?
ਨਾ, ਮੈਂ ਨਹੀਂ ਪੁੱਤ ਵੇਂਹਦੀ, ਮੈਂ ਆਪਣਾ ਪੁੱਤ ਵੇਹਨੀ ਆ।
ਮੈਂ ਤੇ ਇਹੋ ਹੀ ਸੋਚਦੀ ਸੀ ਮੇਰੀ ਸੱਸ ਤੇ ਬੜੀ ਸ਼ੈਤਾਨ ਹੋਣੀ ਆ, ਮੈਨੂੰ ਤੇ ਸਾਰੀ ਦਿਹਾੜੀ ਕੰਮੀ ਲਾ ਕੇ ਤੇ ਆਪ ਅਰਮਾਨ ਨਾਲ ਆਰਡਰ ਕਰੇਗੀ, ਕਿਰਨ ਆਹ ਕਰ ਦੇ ਪੁੱਤ, ਕਿਰਨ ਉਹ ਕਰ ਦੇ। ਜਿਸ ਤਰ੍ਹਾਂ ਮੇਰੀਆਂ ਸਹੇਲੀਆਂ ਕਹਿੰਦੀਆਂ ਹੁੰਦੀਆਂ ਸੀ, ਸਾਡੀ ਸੱਸ ਤੇ ਸਾਡੇ ਤੇ ਇੰਨਾ ਹੁਕਮ ਚਲਾਉਂਦੀ ਆ। ਮੈਂ ਤੇ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਡਰ ਜਾਂਦੀ ਸੀ, ਹਾਏ ਰੱਬਾ, ਕਿਤੇ ਮੇਰੀ ਸੱਸ ਇਸ ਤਰ੍ਹਾਂ ਦੀ ਹੋਈ, ਮੈਂ ਕੀ ਕਰਾਂਗੀ? ਮੈਂ ਤੇ ਅੱਗੇ ਕੁਛ ਬੋਲਦੀ ਨਹੀਂ, ਮੈਂ ਤੇ ਬਸ ਹੂੰ ਹਾਂ ਹੂੰ ਹਾਂ ਹੀ ਕਰੀ ਜਾਣਾ ਵਾ। ਪਰ ਵੇਖ ਲਓ, ਮੇਰੀ ਕਿਸਮਤ ਵਧੀਆ ਨਿਕਲੀ ਕਿ ਮੈਨੂੰ ਤੁਹਾਡੇ ਵਰਗੀ ਸੱਸ ਮਿਲ ਗਈ, ਜਿਹੜੀ ਮੇਰੀ ਰਸੋਈ 'ਚ ਵੀ ਹੈਲਪ ਕਰਾਂਦੀ ਆ, ਘਰ ਦੇ ਸਾਰੇ ਕੰਮ 'ਚ ਹੈਲਪ ਕਰਾਂਦੀ ਆ। ਜੇ ਮੈਂ ਕਿਤੇ ਘੁੰਮਣ ਜਾਣਾ ਹੋਵੇ, ਤੁਸੀਂ ਕਹਿ ਦਿੰਦੇ ਜੇ, ਚੱਲ ਜਾਓ। ਨਹੀਂ ਤੇ ਕਈ ਸੱਸਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਜੇ ਨੂੰਹਾਂ ਕਹਿ ਦੇਣ ਨਾ ਕਿ ਆਪਾਂ ਘੁੰਮਣ ਚੱਲੇ ਆ, ਨਾਲ ਹੀ ਮੂੰਹ ਬਣ ਜਾਂਦਾ, ਲੈ ਇਹ ਚੱਲੀਆਂ ਵਾ ਤੇ ਸਾਨੂੰ ਪੁੱਛਿਆ ਨਹੀਂ ਆ, ਸਾਨੂੰ ਕਿਉਂ ਨਹੀਂ ਨਾਲ ਲੈ ਕੇ ਚੱਲੀਆਂ? ਕਈਆਂ ਦਾ ਮੰਮੀ ਸੁਭਾਅ ਇਸ ਤਰ੍ਹਾਂ ਦਾ, ਕਿਉਂਕਿ ਮੇਰੀ ਸਹੇਲੀਆਂ ਮੈਨੂੰ ਦੱਸਦੀਆਂ ਹੁੰਦੀਆਂ ਸੀਗੀਆਂ। ਪਰ ਮੰਮੀ, ਮੈਨੂੰ ਨਾ ਇੱਕ ਗੱਲ ਦਾ ਸਭ ਤੋਂ ਜ਼ਿਆਦਾ ਡਰ ਲੱਗਦਾ ਸੀ, ਦੱਸੋ ਕਿਹੜੀ?
ਦੱਸ।
ਗੱਲ ਇਹ ਸੀਗੀ ਕਿ ਜਦੋਂ ਮੈਂ ਆਪਣੇ ਪੇਕੇ ਘਰ ਸੁੱਤੀ ਰਹਿਣਾ ਨਾ, ਸਵੇਰੇ ਤੁਹਾਨੂੰ ਪਤਾ ਮੈਂ ਲੇਟ ਉੱਠਦੀ ਸੀਗੀ, ਤੇ ਮੰਮੀ ਨੇ ਪਤਾ ਕੀ ਕਹਿਣਾ ਅੱਗੋਂ, "ਨੀ ਉੱਠ ਜਾ, ਇੱਥੇ ਛੇਤੀ ਉੱਠੇਂਗੀ, ਇੱਥੇ ਤੈਨੂੰ ਆਦਤ ਪਊਗੀ ਤੇ ਸਹੁਰਿਆਂ ਘਰ ਜਾ ਕੇ ਤੜਕੇ ਉੱਠੇਂਗੀ।" ਮੰਮੀ ਨੂੰ ਕੀ ਪਤਾ, ਮੈਂ ਤੇ ਇੱਥੇ ਵੀ 10 ਵਜੇ ਹੀ ਉੱਠਦੀ ਆ। ਇਹ ਗੱਲ ਜਦੋਂ ਮੰਮੀ ਨੂੰ ਪਤਾ ਲੱਗੀ ਨਾ, ਉਹ ਮੈਨੂੰ ਪੁੱਛਣ ਲੱਗ ਪਏ ਕਿ ਸੱਚੀ ਤੇਰੀ ਸੱਸ ਤੈਨੂੰ ਕੁਛ ਨਹੀਂ ਕਹਿੰਦੀ, ਤੂੰ 10-10 ਵਜੇ ਉੱਠ ਕੇ ਥੱਲੇ ਆਨੀ ਆ? ਮੈਂ ਪਤਾ ਕੀ ਕਿਹਾ? ਮੰਮੀ, ਨਹੀਂ ਕਹਿੰਦੇ, ਜਿਹੜੀ ਤੁਹਾਨੂੰ ਟੈਨਸ਼ਨ ਸੀ ਨਾ ਮੇਰੀ ਉੱਠਣ ਦੀ, ਉਹ ਹੱਲ ਹੋ ਗਈ ਆ। ਸਹੀ ਗੱਲ ਆ ਮੰਮੀ, ਮੇਰੀ ਕਿਸਮਤ ਤੇ ਬਹੁਤ ਚੰਗੀ ਆ ਕਿ ਤੁਹਾਡੇ ਜਿਹੀ ਸੱਸ ਮਿਲੀ ਮੈਨੂੰ।
ਮੈਂ ਤੈਨੂੰ ਕੀ ਕਹਿਣਾ, ਕੁਛ ਕੁਛ ਨਹੀਂ ਕਹਿਣਾ ਮੈਂ। ਤੂੰ ਵੀ ਮੇਰੀ ਧੀ ਹੈ ਨਾ ਪੁੱਤ, ਮੈਂ ਤੈਨੂੰ ਧੀ ਬਣਾ ਕੇ ਲਿਆਂਦਾ ਹੈ। ਦੇਖ, ਨੇਹਾ ਸੀ ਨਾ ਤੇ ਉਹ ਸੁੱਤੀ ਹੁੰਦੀ ਸੀ, ਜੇ ਮੈਂ ਆਣਾ ਨਾ ਠਾਣ, ਪੁੱਤ ਨੇਹਾ ਉੱਠ, ਮੰਮੀ ਮੈਨੂੰ ਸੌ ਲੈਣ ਦਿਓ, ਥੋੜਾ ਜਿਹਾ ਸੌ ਲੈਣ ਦਿਓ, ਤੇ ਮੈਂ ਇਹਨੂੰ ਕੁਛ ਨਹੀਂ ਕਹਿਣਾ। ਤੇ ਤੂੰ ਆਈ ਹੈ ਤੇ ਤੈਨੂੰ ਮੈਂ ਇਸੇ ਕਰਕੇ ਕੁਛ ਨਹੀਂ ਕਹਿੰਦੀ ਵੀ ਤੂੰ ਵੀ ਮੇਰੀ ਧੀ ਹੈ। ਇੱਕ ਧੀ ਗਈ ਤੇ ਦੂਜੀ ਮੇਰੇ ਘਰ ਆ ਗਈ, ਤੇ ਸੁੱਤੀ ਹੈ ਤੇ ਸੌ ਲੈਣ ਦੇ, ਮੈਂ ਆਪੇ ਕੰਮ ਕਰ ਲੂੰਗੀ, ਮੈਨੂੰ ਕੋਈ ਟੈਨਸ਼ਨ ਨਹੀਂ ਪੁੱਤ। ਮੈਂ ਤੁਹਾਡੇ ਨਾਲ ਵੱਧ ਤੋਂ ਵੱਧ ਹੈਲਪ ਕਰਾਉਣਾ ਚਾਹੁੰਦੀ ਹਾਂ ਤੇ ਕਰਦੀ ਵੀ ਪਈ ਹਾਂ ਵੀ ਤੁਹਾਨੂੰ ਘੱਟ ਤੋਂ ਘੱਟ ਕੰਮ ਕਰਨਾ ਪਵੇ। ਆਪਾਂ ਨੌ ਸੱਸ ਰਲ ਕੇ ਕੰਮ ਕਰੀਏ, ਨੌ ਸੱਸ ਨਹੀਂ ਬਲਕਿ ਮਾਵਾਂ ਤੇ ਧੀਆਂ ਸਹੇਲੀਆਂ।
ਤੇ ਸਹੇਲੀਆਂ ਬਣ ਕੇ ਰਹੀਏ। ਸਹੀ ਗੱਲ ਆ ਮੰਮੀ। ਇੱਕ ਗੱਲ ਦਾ ਤੇ ਮੈਨੂੰ ਸੱਚੀ ਹੋਰ ਬੜਾ ਡਰ ਲੱਗਦਾ ਸੀ, ਜਿਹੜੀਆਂ ਮੇਰੀਆਂ ਸਹੇਲੀਆਂ ਮੈਨੂੰ ਇੰਨਾ ਕਹਿੰਦੀਆਂ ਹੈਗੀਆਂ, ਪਤਾ ਕੀ ਗੱਲ ਹੈਗੀ, ਆਂਦੀਆਂ ਹੈਗੀਆਂ ਆਪਾਂ ਜਦੋਂ ਤਿਆਰ ਹੋਈਏ ਘੁੰਮਣ ਵਾਸਤੇ, ਆਪਾਂ ਤਿਆਰ ਬਾਅਦ ਚ ਹੋਣਾ, ਸਾਡੀ ਸੱਸ ਨੇ ਪਹਿਲਾਂ ਹੀ ਤਿਆਰ ਹੋ ਕੇ ਗੱਡੀ 'ਚ ਬਹਿ ਜਾਣਾ ਕਿ ਆਪਾਂ ਵੀ, ਮੈਂ ਵੀ ਨਾਲ ਹੀ ਜਾਣਾ ਤੁਹਾਡੇ, ਮੈਂ ਇਕੱਲੀ ਘਰ ਕੀ ਕਰਨਾ ਵਾ। ਮੇਰੇ ਦਿਮਾਗ 'ਚ ਤੇ ਇਹੋ ਹੀ ਹੁੰਦਾ ਸੀਗਾ।
ਮੈਨੂੰ ਸਾਰਾ ਪਤਾ ਕਿੱਥੇ ਜਾਣਾ ਹੈ ਤੇ ਕਿੱਥੇ ਨਹੀਂ ਜਾਣਾ। ਜਦੋਂ ਆਪਾਂ ਫੈਮਿਲੀ ਰੋ ਤੇ ਜਾਣਾ, ਕਿਤੇ ਵਿਆਹ ਸ਼ਾਦੀ ਜਾਣਾ, ਆਪਾਂ ਇਕੱਠਿਆਂ ਜਾਣਾ, ਤੇ ਕਿਤੇ ਤੁਸੀਂ ਦੋਵਾਂ ਜੀਆਂ ਨੇ ਵੀ ਜਾਣਾ, ਸੌ ਕੰਮ ਹੁੰਦਾ ਵਾ, ਸੌ ਗੱਲਬਾਤ ਹੁੰਦੀ ਆ। ਕਿਤੇ ਘੁੰਮਣ ਜਾਣਾ, ਕੋਈ ਸੌਦਾ ਪਾਣੀ ਲਿਆਉਣਾ, ਕੋਈ ਤੇ ਸਪੈਸ਼ਲ ਕੋਈ ਆਪਣੀ ਚੀਜ਼ ਲੈਣ ਜਾਣੀ ਹੈ, ਹੈਂ, ਤੇ ਮੈਂ ਥੋੜੀ ਨਾਲ ਜਾਵਾਂਗੀ ਹਰਦਮ। ਮੈਂ ਘਰ ਵੀ ਤੇ ਰਹਿਣਾ, ਘਰ ਵੀ ਵੇਖਣਾ, ਬੱਚੇ ਨੂੰ ਵੀ ਵੇਖਣਾ, ਸਾਰਿਆਂ ਨੂੰ ਵੇਖਣਾ ਪੈਂਦਾ, ਕੋਈ ਆਇਆ ਗਿਆ ਵੇਖਣਾ ਪੈਂਦਾ। ਤੇ ਇਹ ਥੋੜੀ ਜਦੋਂ ਤੁਸੀਂ ਚੱਲੇ ਤੇ ਮੈਂ ਵੀ ਨਾਲ ਤੁਰ ਪਈ, ਫਿਰ ਕੀ ਫਾਇਦਾ ਸੱਸ ਦਾ ਤੇ ਨੂੰਹ ਧੀ ਦਾ। ਨੂੰਹ ਧੀ ਜਾਵੇ ਆਪਣਾ ਘੁੰਮ ਫਿਰ ਕੇ ਆਓ, ਐਸ਼ ਕਰਕੇ ਆਓ, ਖਾ ਪੀ ਕੇ ਆਓ। ਜਦੋਂ ਆਪਾਂ ਫੈਮਿਲੀ ਤੇ ਜਾਵਾਂਗੇ ਤੇ ਇਕੱਠੇ ਜਾਵਾਂਗੇ ਕਿ ਨਹੀਂ?
ਉਹੀ ਤੇ ਮੰਮੀ ਮੈਂ ਕਹਿਣੀ ਆ, ਆਪਾਂ ਨਾ ਦੋਵਾਂ ਦੀ ਬੜੀ ਵਧੀਆ ਐਡਜਸਟਮੈਂਟ ਹੈਗੀ ਆ ਕਿ ਜਦੋਂ ਮੈਂ ਕੰਮ ਕਰਨਾ ਵਾ ਉਦੋਂ ਤੁਸੀਂ ਬਹਿ ਜਾਣਾ, ਜਦੋਂ ਤੁਸੀਂ ਕੰਮ ਕਰਨਾ ਉਦੋਂ ਮੈਂ ਬਹਿ ਜਾਣਾ। ਕਦੇ ਵੀ ਆਪਾਂ ਇੱਕ ਦੂਜੇ ਨੂੰ ਤਾਨੇ ਮਿਹਣੇ ਨਹੀਂ ਦਿੱਤੇ ਕਿ ਤੂੰ ਨਹੀਂ ਕੰਮ ਕਰਦੀ ਆ, ਤੂੰ ਨਹੀਂ ਕੰਮ ਕਰਦੀ। ਰੱਬ ਕਰਕੇ ਨਾ ਸਾਡੀ ਇਹ ਤਰ੍ਹਾਂ ਐਡਜਸਟਮੈਂਟ ਸਾਰੀ ਉਮਰ ਹੀ ਰਵੇ।
ਹਾਂ, ਇਸ ਤਰ੍ਹਾਂ ਹੀ ਰਹਿਣੀ ਪੁੱਤ, ਤੂੰ ਟੈਨਸ਼ਨ ਨਾ ਕਰਿਆ ਕਰ। ਬਸ ਤੂੰ ਸਬਜ਼ੀ ਬਣਾ ਦੇਣੀ, ਮੈਂ ਫੁਲਕੇ ਲਾ ਦੇਣੀ, ਤੂੰ ਖਵਾ ਦੇਣੀ, ਮੈਂ ਭਾਂਡੇ ਧੋ ਦੇਣੀ ਆ, ਫੇਰ ਵਿਹਲੇ ਹੋ ਕੇ ਫੇਰ ਆਪਾਂ ਗੱਲਾਂ ਮਾਰਦੇ ਆ।
ਮੈਨੂੰ ਤੇ ਇੰਝ ਲੱਗਦਾ ਵਾ ਕਿ ਕਈ ਲੋਕਾਂ ਨੂੰ ਤੇ ਸਾਡੀ ਇਸ ਤਰ੍ਹਾਂ ਜਿਵੇਂ ਆਪਾਂ ਰਹਿੰਦੇ ਨਾ ਇਕੱਠੇ, ਸਾੜਾ ਵੀ ਹੁੰਦਾ ਹੋਣਾ ਵਾ ਕਿ ਇਹ ਨੂੰਹ ਸੱਸ ਇੰਨੇ ਸਾਲ ਹੋ ਗਏ ਇਕੱਠੀਆਂ ਰਹਿੰਦੀਆਂ ਵਾ, ਨਹੀਂ ਤੇ ਹੁਣ ਤੱਕ ਤੇ ਗੁੱਤੜੀ ਘੁਮਾਈ ਹੋਣੀ ਸੀ।
ਜਿਹੜਾ ਸੜਦਾ ਉਹ ਸੜੇ, ਆਪਾਂ ਇਹ ਤੋਂ ਵੀ ਜ਼ਿਆਦਾ ਚੰਗੇ ਇਕੱਠਿਆਂ ਰਹਿਣਾ ਵਾ।
ਇਹ ਤੋਂ ਜ਼ਿਆਦਾ ਇਕੱਠਿਆਂ ਰਹਿ ਕੇ ਹੋਰ ਜ਼ਿਆਦਾ ਉਹਨਾਂ ਨੂੰ ਸਾੜਨਾ ਵਾ।
ਹਾਂ, ਸੜਦੇ ਰਹਿਣ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਜੋ ਮਰਜ਼ੀ ਕਰਨ, ਮਗਰ ਅਸੀਂ ਆਪਣੇ 'ਚ ਫਰਕ ਕੋਈ ਨਹੀਂ ਪਾਉਣਾ। ਆਪਣਾ ਪਿਆਰ ਹੋਰ ਵੱਧ ਜਾਣਾ ਤੇ ਪਿਆਰ ਨਾਲ ਆਪਾਂ ਰਹਿਣਾ, ਜੱਫੀਆਂ ਪਾ ਪਾ ਲੋਕਾਂ ਨੂੰ ਵਿਖਾਉਣਾ ਆਪਾਂ।
ਸਹੀ ਕਿਹਾ ਮੰਮੀ, ਮੈਂ ਬਣਾਤੀ ਹੈ ਸਬਜ਼ੀ, ਹੁਣ ਤੁਸੀਂ ਮੈਨੂੰ ਮੈਨੂੰ ਗਰਮ ਗਰਮ ਰੋਟੀ ਖਵਾ ਦਿਓ ਬਸ, ਠੀਕ ਹੈ ਨਾ?
ਤੇ ਫੁਲਕੇ ਮੈਂ ਲਾਉਣੇ। ਹਾਂ, ਜ਼ਰੂਰ ਪੁੱਤ।
ਤੁਸੀਂ ਉੱਧਰ ਜਾਓ, ਮੈਂ ਉੱਧਰ ਦਾ ਖਲਾਰਾ ਸਾਂਭ ਲੈਣੀ, ਠੀਕ ਆ?
ਆਪਾਂ ਪਾਇਆ ਹੀ ਨਾ ਕਰੀਏ ਹਾਂ ਖਲਾਰਾ, ਪਾ ਲੈਂਦੀਆਂ ਫਿਰ ਸਾਂਭਣ ਡੈ ਪੈਂਦੀਆਂ ਦੋਵੇਂ ਜਣੀਆਂ। ਐ ਤੁਸੀਂ ਉਧਰ ਜਾਓ, ਮੈਂ ਇੱਧਰ ਜਾਵਾਂ।
ਤੁਹਾਨੂੰ ਪਤਾ ਤੇ
ਚੱਲ ਚੱਲ ਫਿਰ ਉੱਠ, ਫਿਰ ਉੱਠ ਫਟਾਫਟ ਕਰ ਲਈਏ, ਫਿਰ ਫੁਲਕੇ ਲਾਵਾਂ, ਫਿਰ ਖਾਓ ਪੁੱਤ ਦਵਾ ਦਵ, ਟਾਈਮ ਹੋ ਗਿਆ।
ਉਹ ਕਾਸ਼ਵੀ ਦਾ ਤੁਹਾਨੂੰ ਪਤਾ ਨਾ। ਚਲੋ ਮੰਮੀ, ਤੁਸੀਂ ਉੱਧਰ ਜਾਓ, ਉੱਧਰ ਮੰਮੀ।
ਉਧਰ ਅੱਛਾ, ਮੇਰੀ ਕਿਚਨ 'ਚ ਰੋਟੀਆਂ ਪਕਾਉਣੀ, ਓਹੋ ਮੈਂ ਤੇ ਭੁੱਲ ਹੀ ਗਈ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੇ?
ਵਧੀਆ ਬੇਟਾ।
ਠੀਕ ਠਾਕ ਹੋ?
ਹੋਰ, ਬਿਲਕੁਲ।
ਕੀ ਕਰਦੇ ਪਏ ਹੋ ਤੁਸੀਂ?
ਆ ਕੀ ਬਣਾਈ ਆ ਤੇ ਆਟਾ ਗੁੰਨ ਲਿਆ ਈ, ਪੂੜੀਆਂ ਬਣਾਉਣੀਆਂ ਈ ਮੈਂ ਨਾਲ।
ਆਂਟੀ, ਤੁਸੀਂ ਆਲੂ ਲੂੰਜੀ ਬਣਾਈ, ਆਟਾ ਵੀ ਗੁੰਨ ਲਿਆ ਆਪੇ?
ਹੋਰ?
ਪੂੜੀਆਂ ਦੀ ਵੀ ਤਿਆਰੀ ਕਰ ਲਈ? ਹਾਏ, ਤੇ ਭਾਂਡੇ ਵੀ ਪਏ, ਇਹ ਵੀ ਤੁਸੀਂ ਕਰਨੇ ਆ? ਸਾਰਾ ਕੰਮ ਤੁਸੀਂ ਕਰਦੇ ਹੋ? ਤੇ ਕਿਰਨ ਕੀ ਕਰਦੀ ਹੈ? ਆਂਟੀ, ਉਹਦੇ ਤੇ ਨੇਲ ਆਰਟ ਲਿਸ਼ਕ ਲਿਸ਼ਕ ਕਰਦਾ ਹੈ। ਹੱਥ ਪੈਰ ਦੇਖੋ ਕਿੰਨੇ ਗੋਰੇ ਚਿੱਟੇ, ਕੰਮ ਨੂੰ ਉਹ ਹੱਥ ਨਹੀਂ ਲਾਂਦੀ। ਬੁੱਢਾ ਸਰੀਰ ਤੁਹਾਡਾ, ਕਿੰਨੀ ਕਿੰਨੀ ਦੇਰ ਖੜੇ ਹੋਣਾ। ਹਾਏ ਹਾਏ, ਇੰਨਾ ਕੰਮ ਕਰਦੇ, ਉਹਨੂੰ ਕੁਛ ਨਹੀਂ ਪਤਾ। ਆ ਤੁਹਾਡੀ ਨੂੰਹ ਆ ਕੀ ਆ?
ਉਹ
ਆਹੋ, ਨਾਲੇ ਇਹ ਸਾਰੀਆਂ ਸੈਲਫਾਂ ਸਾਫ਼ ਹੈ, ਬਾਰੀਆਂ ਸਾਫ਼ ਹੈ, ਵੀ ਤੁਸੀਂ ਕਰ ਲਈਆਂ ਹੋਣੀਆਂ ਨੇ। ਤੁਸੀਂ ਕੀਤੀਆਂ ਨਾ? ਹਾਏ, ਤੇ ਇਹ ਜਿਹੜੇ ਕੱਪ ਕੁੱਪ ਧੋਤੇ ਨਵੇਂ ਲਿਆਂਦੇ ਆ, ਇੰਨੇ ਸੋਹਣੇ, ਆ ਵੀ ਤੁਸੀਂ ਲਿਆਂਦੇ ਹੋਣੇ ਆ। ਹਾਏ ਰੱਬਾ, ਆਹ ਝਾੜੂ ਪੋਚਾ ਵੀ ਤੁਸੀਂ ਕਰਦੇ ਹੋ? ਹਾਏ ਰੱਬਾ, ਆਂਟੀ, ਤੇ ਨਹੀਂ, ਇਹ ਜਿਹੜੇ ਕੱਪੜੇ ਧੋਤੇ ਹੋਏ ਆ ਬਾਹਰੋਂ, ਇੱਥੇ ਮੈਂ ਦੇਖੇ ਤੁਹਾਡੇ ਬਾਹਰ ਪਏ ਕੁਰਸੀ, ਇਹ ਤੈਅ ਵੀ ਤੁਸੀਂ ਲਾਣੇ ਹੋਣੇ ਆ। ਹਾਏ ਰੱਬਾ, ਆਂਟੀ, ਬੁੱਢਾ ਸਰੀਰ, ਇੰਨੀ ਉਮਰ ਦੇ ਵਿੱਚ ਇੰਨਾ ਕੰਮ ਕਰਨਾ, ਇਹ ਖਰੇ ਤੁਸੀਂ ਰਾਜਕੁਮਾਰੀ ਵਿਆਹ ਕੇ ਲਿਆਂਦੀ ਜਾਂ ਮੰਜੇ ਤੇ ਬਿਠਾਉਣ ਵਾਸਤੇ ਕਿਤੇ। ਹੱਦ ਮੁਕਾਈ ਐ ਇਸ ਕੁੜੀ ਨੇ ਤੇ, ਥੋੜਾ ਜਿਹਾ ਤੁਹਾਡੀ ਉਮਰ ਦਾ ਲਿਹਾਜ਼ ਤੇ ਕਰੇ। ਨਹੀਂ, ਇਹਨੂੰ ਨਹੀਂ ਪਤਾ ਮੈਂ ਆਪਣੀ ਸੱਸ ਮਾਂ ਨੂੰ ਸੋਹਣੀ ਤਰ੍ਹਾਂ ਬਿਠਾਵਾਂ, ਰੋਟੀ ਖਵਾਵਾਂ, ਚਾਹ ਦਾ ਕੱਪ ਦੇਵਾਂ। ਇਹ ਤੇ ਬਣੀ ਹੋਈ ਮਹਾਰਾਣੀ ਤੇ ਤੁਹਾਨੂੰ ਡਾਹਿਆ ਦਾ ਚੌਂਕੇ ਇਹਨੇ। ਹੈ ਨੀ, ਉਹ ਭਰਾਵਾ, ਇਹਨੂੰ ਕੋਈ ਨਹੀਂ ਹੈਗੀ। ਦੇਖਦੀ ਮੈਂ ਉਹਨੂੰ, ਮਹਾਰਾਣੀ ਕੀ ਕਰਦੀ ਵੀ ਤੁਹਾਡੀ। ਸਲੂਟ ਹੈ ਤੁਹਾਨੂੰ ਜੀ, ਸਲੂਟ। ਉਹ ਜਿਹੜਾ ਤੁਸੀਂ ਇੰਨਾ ਘਰ ਸਾਂਭਿਆ ਦਾ ਆਪਣੇ ਸਿਰ ਤੇ, ਤੇ ਐਸ਼ ਦਿੱਤੀ ਹੋਈ ਆਪਣੀ ਨੂੰਹ ਨੂੰ। ਕਿਆ ਬਾਤ ਹੈ ਮੈਡਮ।
ਆਹ ਕੀ ਬੋਲ ਗਈ ਆ? ਜਿੱਦਾਂ ਸ਼ਤਾਬਦੀ ਤੁਰੀ ਜਾਂਦੀ ਹੈ ਨਾ, ਤੁਰੀ ਜਾਂਦੀ, ਤੁਰੀ ਜਾਂਦੀ ਆ, ਰੁਕਦੀ ਨਹੀਂ, ਉਸ ਤਰ੍ਹਾਂ ਇਹ ਚੱਲੀ ਆ। ਮੈਨੂੰ ਤੇ ਕੋਈ ਗੱਲ ਦਾ ਨਹੀਂ ਸਮਝ ਲੱਗਾ, ਇਹ ਬੋਲਦੀ ਕੀ ਪਈ ਸੀ। ਇਹ ਤੇ ਇੰਜ ਬੋਲੀ ਹੈ ਜਿਸ ਤਰ੍ਹਾਂ ਇਹਦੇ ਮੂੰਹ 'ਚ ਨਾ ਫਿੱਟ ਕੀਤਾ ਹੁੰਦਾ ਕੁਛ, ਕਰ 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 ਕਰੀ ਗਈ ਆ। ਕੱਖ ਨਹੀਂ ਬਣਨਾ ਇਹੋ ਜਿਹਾ ਦਾ।
ਹੈਂ, ਇਹ ਕਿੱਦਾਂ ਬੈਠੀ ਮਹਾਰਾਣੀ? ਤੇ ਉਹ ਵਿਚਾਰੀ ਕੰਮ ਡਾਹੀ ਪਈ ਹੈ। ਵੇਖਦੀ ਹਾਂ। ਹੈਲੋ, ਹਾਈ ਕਿਰਨ।
ਕੀ ਹਾਲ ਆ? ਆ ਜਾ।
ਵਧੀਆ ਵਧੀਆ, ਤੂੰ ਸੁਣਾ?
ਮੇਰਾ ਬੜਾ ਵਧੀਆ। ਤੂੰ ਕਦੋਂ ਆਈ ਹੈ?
ਬਸ ਹੁਣੇ ਆਈ ਆ, ਜਦੋਂ ਤੂੰ ਵੇਖ ਲਿਆ ਤੇ ਮੈਂ ਆ ਗਈ।
ਅੱਛਾ ਅੱਛਾ, ਹੋਰ ਦੱਸ, ਕੁਛ ਖਾਏ ਪੀਏਂਗੀ? ਮੈਂ ਮੰਮੀ ਨੂੰ ਕਹਿ ਦੇਵਾਂ।
ਹੈਂ?
ਮੈਂ ਕਿਹਾ ਕੁਝ ਖਾਏ ਪੀਏਂਗੀ, ਮੰਮੀ ਨੂੰ ਕਹਿ ਦੇਵਾਂ?
ਅੱਛਾ, ਮੰਮੀ ਨੂੰ ਕਹੇਂਗੀ?
ਹਾਂ ਹਾਂ।
ਤੂੰ ਕੁਛ ਨਹੀਂ ਕਰਦੀ?
ਨਹੀਂ ਨਹੀਂ, ਪਾਗਲ ਆ, ਸਾਰਾ ਕੰਮ ਤੇ ਮੈਂ ਕਰਕੇ ਆਈ ਆ, ਮੰਮੀ ਬਸ ਫੁਲਕੇ ਹੀ ਲਾਉਣ ਦੇ।
ਹੈਂ?
ਹਾਂ, ਸਬਜ਼ੀ ਮੈਂ ਬਣਾਤੀ ਆ, ਘਰ ਦਾ ਸਾਰਾ ਕੰਮ ਖਲਾਰਾ ਚੁੱਕਤਾ ਵਾ, ਕੱਪੜੇ ਧੋ ਦਿੱਤੇ ਆ ਤੇ ਮੰਮੀ ਨੇ ਬਸ ਫੁਲਕੇ ਹੀ ਲਾਣੇ, ਹੋਰ ਤੇ ਕੋਈ ਕੰਮ ਨਹੀਂ ਹੈਗਾ, ਬਾਕੀ ਸਾਰਾ ਹੀ ਮੈਂ ਕਰਕੇ ਆਈ ਆ। ਤੇ ਜੇ ਤੂੰ ਵੀ ਕੁਝ ਖਾਣਾ ਵਾ ਤੇ ਮੈਨੂੰ ਦੱਸ ਦੇ।
ਨਹੀਂ। ਅੱਛਾ, ਤੂੰ ਕਿੰਨੇ ਵਜੇ ਉੱਠਦੀ ਆ?
ਮੈਂ 10 ਕੁ ਵਜੇ ਥੱਲੇ ਆਨੀ ਆ, ਰਮਾਨ ਦੇ ਨਾਲ 9 ਕੁ ਵਜੇ ਉੱਠੀਦਾ ਵਾ, ਇੱਕ ਘੰਟਾ ਤਿਆਰ ਤਿਉਰ ਹੋਣ 'ਚ ਅੱਜ ਲੱਗ ਜਾਂਦਾ ਵਾ ਤੇ 10 ਵਜੇ ਮੈਂ ਥੱਲੇ ਆ ਜਾਂਦੀ ਆ। ਤੇ ਆਂਦਿਆਂ ਤੱਕ ਮੰਮੀ ਨੇ ਥੋੜਾ ਬਹੁਤਾ ਕੰਮ ਕੀਤਾ ਹੁੰਦਾ ਵਾ ਤੇ ਬਾਕੀ ਸਾਰਾ ਮੈਂ ਕਰ ਦਿੰਨੀ ਆ, ਤੇ ਜਿਹੜਾ ਥੋੜਾ ਬਹੁਤਾ ਫੇਰ ਰਹਿ ਜਾਂਦਾ ਵਾ ਉਹ ਮੈਂ ਕਰ ਲੈਂਦੀ ਆ। ਕਿਉਂ, ਕੀ ਹੋਇਆ? ਇੰਨੀ ਸ਼ੌਕਡ ਕਿਉਂ ਹੋ ਗਈ ਆ? ਤੂੰ ਕਿੰਨੇ ਵਜੇ ਉੱਠਦੀ ਆ?
ਨਹੀਂ। ਨਹੀਂ, ਛੱਡ ਪਰੇ।
ਹਾਂ, ਨਾਲੇ ਵੇਖ ਲੈ ਨਾ, ਲੋਂਜੀ ਮੈਂ ਬਣਾਤੀ ਆ ਤੇ ਆਟਾ ਮੈਂ ਗੁੰਨ ਦਿੱਤਾ ਵਾ ਤੇ ਪੂੜੀਆਂ ਬਸ ਮੰਮੀ ਨੇ ਬਣਾਉਣੀਆਂ ਵਾ। ਦਹੀਂ ਮੈਂ ਪਾ ਦਿੱਤਾ ਲੋਂਜੀ ਦੇ ਵਿੱਚ, ਉਹ ਥੋੜੀ ਸਵਾਦ ਲੱਗਦੀ ਆ ਨਾ। ਘਰ ਦਾ ਸਾਰਾ ਕੰਮ ਮੈਂ ਕਰਦੀ ਆ ਤੇ ਮੰਮੀ ਥੋੜੀ ਬਹੁਤੀ ਮੇਰੀ ਹੈਲਪ ਕਰਾ ਦਿੰਦੇ। ਸਰੀਰ ਵੀ ਤੈਨੂੰ ਪਤਾ ਨਾ ਉਸ ਤਰ੍ਹਾਂ ਦਾ ਹੈਗਾ ਵਾ, ਇੰਨਾ ਜ਼ਿਆਦਾ ਨਹੀਂ ਭੱਜਿਆ ਦੌੜਿਆ ਜਾਂਦਾ ਉਹਨਾਂ ਕੋਲ।
ਅੱਛਾ।
ਹਾਂ, ਤੇ ਕੱਪੜਿਆਂ ਵਾਸਤੇ ਤੇ ਚਲੋ ਮੇਡ ਆ ਜਾਂਦੀ ਆ ਤੇ ਨਾਲ ਉਹਦੇ ਥੋੜਾ ਜਿਹੀ ਹੈਲਪ ਕਰਵਾ ਦਈਦੀ ਆ, ਉਸ ਤਰ੍ਹਾਂ ਬਾਕੀ ਸਾਰਾ ਉਹੀ ਕਰਦੇ ਆ।
ਅੱਛਾ, ਫਿਰ ਮੈਂ ਚਲਦੀ ਆ।
ਚੱਲੀ ਆ? ਤੇ ਬਹਿ ਜਾ ਥੋੜੀ ਦੇਰ। ਤੂੰ ਆਈ ਕਿਹੜੇ ਕੰਮ ਸੀ? ਕੋਈ ਕੰਮ ਸੀਗਾ ਤੈਨੂੰ?
ਨਹੀਂ ਨਹੀਂ ਨਹੀਂ, ਐ ਵੈਸੇ ਹੀ ਆਈ ਸੀ। ਮੈਂ ਚੱਲੀ ਆ।
ਚੱਲ ਠੀਕ ਆ। ਠੀਕ ਆ।
ਕਿੱਡੀ ਝੂਠੀ ਐ, ਸਾਰਾ ਕੰਮ ਬੁੱਢੀ ਨੂੰ ਡਾਇਆ ਦਾ ਹੀ ਕਰਨ। ਮੈਂ ਕੀਤਾ ਜੀ, ਲੂੰਜੀ ਬਣਾਈ, ਸਾਰੇ ਕੰਮ ਕੀਤੇ, ਕੱਪੜੇ। ਝੂਠ ਦੀ ਪੰਡ। ਹਾਏ, ਆਪਣੇ ਘਰ ਬਾਅਦ ਚ ਜਾਵਾਂਗੀ, ਪਹਿਲੇ ਜਸਬੀਰ ਆਂਟੀ ਘਰ ਜਾਂਦੀ ਆ, ਉਹਨੂੰ ਥੋੜੀਆਂ ਗੱਲਾਂ ਦੱਸ ਆਵਾਂ। ਢਿੱਡ 'ਚ ਨਹੀਂ ਪਚਣੀ, ਢਿੱਡ ਪੀੜ ਹੋਣੀ ਆ। ਉਹਦੇ ਘਰ ਜਾਵਾਂ ਪਹਿਲੇ। ਜਸਬੀਰ ਆਂਟੀ, ਉਹ ਤਾਂ ਖੁੱਲਾ ਹੀ ਆ। ਓ ਜਸਬੀਰ ਆਂਟੀ!
ਕੌਣ, ਰਿਧੀ?
ਓ ਜਸਬੀਰ ਆਂਟੀ!
ਉਹ ਆ ਜਾ, ਆ ਜਾ, ਲੰਘ ਗਿਆ, ਲੰਘ ਗਿਆ।
ਹਾਏ ਹਾਏ।
ਕੀ ਹੋਇਆ? ਕੀ ਹੋਇਆ? ਭੱਜੀ ਆਈ, ਘਰ ਸਾਰਾ ਠੀਕ ਤੇ ਹੈਗਾ ਏ?
ਹਾਏ ਹਾਏ।
ਕੀ ਹੋਇਆ?
ਹਾਂ ਵੇ।
ਪਾਣੀ ਲਿਆਵਾਂ?
ਨਹੀਂ।
ਹਾਂ।
ਪਾਣੀ ਰਹਿਣ ਦੇ, ਆਦੇ ਧੜਕਣ ਵੱਧ ਗਈ।
ਹਾਏ ਹਾਏ, ਨਹੀਂ ਸੁੱਖ ਤੇ ਹੈਗੀ ਆ, ਕੀ ਗੱਲ ਆ? ਨਹੀਂ ਮੰਮੀ ਠੀਕ ਆ? ਹਾਏ ਹਾਏ, ਨਹੀਂ ਮੈਨੂੰ ਕਿਉਂ ਡਰਾਈ ਜਾਣ ਡਈ ਆ? ਆਪਣਾ ਤੇ ਦਿਲ ਦੀ ਧੜਕਣ ਵਧਾਈ, ਨਾਲ ਮੇਰੀ ਵੀ ਵਧਾਈ ਜਾਣ ਡਈ ਆ।
ਚੁੱਪ ਕਰੋ, ਮੇਰੀ ਗੱਲ ਸੁਣੋ ਹੁਣ।
ਹਾਂ।
ਥੋੜਾ ਸਾਹ ਸਹੀ ਹੋ ਗਿਆ। ਮੇਰੀ ਗੱਲ ਸੁਣੋ ਹੁਣ, ਚੁੱਪ ਕਰਕੇ ਮੇਰੀ ਗੱਲ ਸੁਣਿਓ।
ਗੱਲ ਏਦਾਂ ਹੈਗੀ ਐ, ਉਹ ਮੈਂ ਗਈ ਸੀ ਉਧਰ ਕਿਰਨ ਵੱਲ।
ਅੱਛਾ।
ਤੇ ਮੇਰੇ ਢਿੱਡ 'ਚ ਨਾ ਗੱਲਾਂ ਨਹੀਂ ਪਚਦੀਆਂ ਪਈਆਂ। ਚੱਲੀ ਸੀ ਆਪਣੇ ਘਰ।
ਕਿ ਤੇਰੇ ਢਿੱਡ 'ਚ ਗੱਲ ਨਹੀਂ ਪਚਦੀ ਜਿੰਨਾ ਚੱਕਰ ਤੂੰ ਆਂਢ ਗੁਆਂਢ ਦੱਸ ਨਾ ਲਵੇ।
ਹਾਏ, ਕਿੱਦਾਂ ਦੀ ਗੱਲ ਕਰਤੀ ਆਂਢ ਗੁਆਂਢ?
ਨਹੀਂ, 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 ਨਹੀਂ।
ਦੱਸਣੀ ਨਹੀਂ ਤੈਨੂੰ, ਹੱਦ ਕਰਤੀ ਤੁਸੀਂ ਤੇ।
ਨਹੀਂ, ਨਹੀਂ, ਮੈਨੂੰ ਨਾ ਦੱਸ ਲਵੇਂ। ਦੱਸ ਕੀ ਗੱਲ ਹੈ?
ਹਾਏ ਆਂਟੀ, ਜੇ ਮੈਂ ਆਪਣੇ ਘਰ ਚਲ ਜਾਂਦੀ ਨਾ, ਮੇਰੇ ਢਿੱਡ ਦੇ ਵਿੱਚ ਦਰਦ ਹੋਈ ਜਾਣੀ ਸੀ। ਮੈਂ ਕਹਿਣਾ ਸੀ ਖਰੇ ਗੈਸ ਹੋ ਗਈ, ਪਰ ਗੈਸ ਨਹੀਂ, ਗੱਲ ਤੇ ਵਿੱਚ ਗੱਲਾਂ ਦੀ ਸੀ।
ਚੱਲ ਤੂੰ ਇੰਜ ਕਰ, ਹੁਣੇ ਤੇਰੇ ਢਿੱਡ ਦੀ ਦਰਦ ਠੀਕ ਹੋ ਜਾਣੀ ਆ। ਤੂੰ ਮੈਨੂੰ ਗੱਲ ਕੱਢ ਬਾਹਰ, ਗੱਲ ਕੀ ਆ?
ਉਹ ਮੈਂ ਨਾ ਗਈ ਕਿਰਨ ਦੇ ਘਰ।
ਹਾਂ।
ਕਿਰਨ ਦੇ ਘਰ ਗਈ, ਬੂਹਾ ਜਦੋਂ ਖੋਲ ਕੇ ਦੇਖਿਆ ਤੇ ਰਸੋਈ ਦੇ ਵਿੱਚ ਖਲੇਰਾ ਪਿਆ ਦਾ।
ਹਾਂ।
ਭਾਂਡੇ ਪਏ ਮਾਂਜਣ ਵਾਲੇ।
ਹਾਂ।
ਤੇ ਆਂਟੀ ਕੰਮ ਲੱਗੀ ਪਈ, ਉਹ ਕਿਰਨ ਦੀ ਸੱਸ।
ਕਿਰਨ ਦੀ ਸੱਸ ਕੰਮ ਲੱਗੀ ਹੋਈ?
ਹਾਂ, ਉਹ ਕਿਰਨ ਦੀ ਸੱਸ ਲੌਂਜੀ ਬਣਾਏ, ਆਟਾ ਗੁੰਨੇ ਤੇ ਸਾਰੇ ਕੰਮ ਕਹਿੰਦੀ ਮੈਂ ਕੀਤੇ। ਮੈਂ ਕਿਹਾ, ਆਂਟੀ, ਝਾੜੂ ਪੋਚੇ ਕੌਣ ਕਰਦਾ? ਕਹਿੰਦੀ, ਮੈਂ ਕਰਦੀ ਆ। ਮੈਂ ਕਿਹਾ, ਆਂਟੀ, ਘਰ ਕੌਣ ਸਾਂਭਦਾ? ਮੈਂ ਸਾਂਭਦੀ ਆ। ਮੈਂ ਕਿਹਾ, ਆਂਟੀ, ਕੱਪੜੇ ਕੌਣ ਧੋਂਦਾ? ਉਹ ਕੁਛ ਬੋਲੀ ਹੋਈ ਨਹੀਂ। ਇਹਦਾ ਮਤਲਬ ਉਹ ਹੀ ਕਰਦੀ ਸਾਰਾ ਕੁਝ। ਤੇ ਭੈਣ ਆਂਟੀ, ਜਦੋਂ ਮੈਂ ਕਿਰਨ, ਕਹਿੰਦੀ ਕਿਰਨ ਅੰਦਰ ਹੈਗੀ ਆ। ਮੈਂ ਕਿਰਨ ਨੂੰ ਮਿਲਣ ਗਈ, ਕਿਰਨ ਤੇ ਟੋਰ ਨਾਲ ਨਾ ਆਪਣੀ ਕਾਪੀ ਬੁੱਕ ਲੈ ਕੇ ਐਂ ਬੈਠੀ ਹੋਈ ਪੜ੍ਹਨ ਦੀ। ਤੇ ਮੈਂ ਕਿਹਾ, ਕਿਰਨ, ਕੀ ਹਾਲ ਈ? ਕਹਿੰਦੀ, ਵਧੀਆ। ਤੇ ਭਰਾਵਾ, ਸੱਸ ਦਾ ਤੇ ਕੋਈ ਨਾਮੋ ਨਿਸ਼ਾਨ ਨਹੀਂ ਲਿਆ ਉਹਨੇ, ਆਪਣੀਆਂ ਸਿਫਤਾਂ ਹੀ ਕਰੀ ਜਾਵੇ। ਮੈਂ ਕੱਪੜੇ ਧੋ ਲਏ ਆ, ਮੈਂ ਲੌਂਜੀ ਬਣਾ ਲਈ ਹੈ, ਮੈਂ ਆਟਾ ਗੁੰਨ ਲਿਆ ਹੈ, ਮੈਂ ਇਹ ਵੀ ਕਰ ਲਿਆ, ਮੈਂ ਉਹ ਵੀ ਕਰ ਲਿਆ। ਉਹ ਤੇ ਆਪਣੀਆਂ ਸਿਫਤਾਂ ਆਪ ਕਰ ਕਰ ਨਹੀਂ ਥੱਕਦੀ ਪਈ ਸੀ। ਤੇ ਬੁੱਢੀ ਦੀ ਇੱਕ ਸਿਫਤ ਨਹੀਂ ਕੀਤੀ ਜਿੰਨੇ ਇੰਨਾ ਕੰਮ ਕੀਤਾ, ਇੱਕ ਸਿਫਤ ਨਹੀਂ। ਮੈਨੂੰ ਤੇ ਲੱਗਦਾ ਆਂਟੀ ਉਹਨੂੰ ਰੋਟੀ ਰੂਟੀ ਨਹੀਂ ਖਵਾਉਂਦੀ, ਉਹ ਵਿਚਾਰੀ ਆਪ ਬਣਾ ਕੇ ਖਾਂਦੀ ਹੋਣੀ। ਆਂਟੀ, ਮੈਨੂੰ ਲੱਗਦਾ ਆਪਣੀ ਸੱਸ ਨੂੰ ਰੋਟੀ ਵੀ ਨਹੀਂ ਦਿੰਦੀ। ਇੱਕ ਗੱਲ ਹੋਰ ਦੱਸਾਂ, ਉਹ ਜਦੋਂ ਉਹਦੀ ਸੱਸ ਸਾਡੇ ਘਰ ਆਂਦੀ ਨਾ, ਉਹ ਮੈਂ ਪੁੱਛਾਂ ਨਾ, ਆਂਟੀ ਜੀ, ਤੁਸੀਂ ਰੋਟੀ ਖਾਓਗੇ? ਕਹਿੰਦੀ, ਹਾਂਜੀ, ਮੈਂ ਖਾ ਲਾਂਗੀ ਪੁੱਤਰ, ਦੇ ਦਿਓ। ਉਹ ਮੈਨੂੰ ਲੱਗਦਾ ਆਪਣੀ ਸੱਸ ਨੂੰ ਰੋਟੀ ਰੂਟੀ ਨਹੀਂ ਪੁੱਛਦੀ ਨਾ ਖਵਾਉਂਦੀ, ਤਾਂ ਹੀ ਤੇ ਉਹਦੀ ਸੱਸ ਸਾਡੇ ਘਰ ਰੋਟੀ ਖਾਂਦੀ ਜੇ। ਹਾਏ, ਮੈਨੂੰ ਦੇਖ ਕੇ ਉਹਦੀ ਸੱਸ ਨੂੰ ਗਰੀਬਣੀ ਜੀ ਬਣੀ ਦੀ ਸੀ। ਹਾਏ, ਮੈਨੂੰ ਬੜਾ ਹੀ ਤਰਸ ਆਇਆ। ਮੇਰਾ ਮਨ ਕਰੇ ਇਹਨੂੰ ਬਿਠਾਵਾਂ ਤੇ ਦੋ ਫੁਲਕੇ ਲਾਹ ਕੇ ਦੇ ਕੇ ਖਵਾ ਕੇ ਆਵਾਂ। ਉਹ ਤੇ ਟੋਰ ਨਾ ਕਿਰਨ ਅੰਦਰ ਸੀਗੀ ਤੇ ਉਹ ਵਿਚਾਰੀ ਲੱਗੀ ਹੋਈ। ਹਾਏ, ਮੈਨੂੰ ਬੜਾ ਹੀ ਤਰਸ ਆਇਆ ਆਂਟੀ। ਆਂਟੀ, ਇੱਕ ਗੱਲ ਦੱਸੋ ਪਹਿਲੇ ਮੈਨੂੰ, ਆਹ ਨੂੰਹਾਂ ਧੀਆਂ ਦੇ ਲੱਛਣ ਆ ਕੋਈ? ਇਹਦਾ ਫਰਜ਼ ਬਣਦਾ ਹੈ, ਉਹਨੂੰ ਆਪਣੀ ਮਾਂ ਸਮਝ ਕੇ ਬੈੱਡ ਤੇ ਬਿਠਾ, ਉਹਨੂੰ ਰੋਟੀ ਪਾਣੀ ਖਵਾ ਸੋਹਣੀ ਤਰ੍ਹਾਂ, ਉਹਨੂੰ ਸੋਹਣੇ ਕੱਪੜੇ ਪਵਾ। ਹਾਏ, ਦੇਖਣਾ ਸੀ ਆਂਟੀ, ਮੇਰੇ ਕੋਲ ਨਹੀਂ ਦੇਖਿਆ ਗਿਆ, ਮੇਰੇ ਕੋਲ ਮਾਸਾ ਵੀ ਨਹੀਂ, ਇੰਨਾ ਤਰਸ ਆਇਆ। ਤੇ ਕਿਰਨ, ਕਿਰਨ ਤੇ ਲੱਗੀ ਹੋਈ ਆਪਣੇ ਗੁਣਗਾਨ ਕਰਨ। ਉਹਨੂੰ ਇੰਨਾ ਪਤਾ, ਕਹਿੰਦੀ ਮੈਂ ਸਵੇਰੇ 10 ਵਜੇ ਉੱਠਦੀ ਆ ਤੇ 10 ਵਜੇ ਉੱਠ ਕੇ ਨਹਾ ਧੋ ਕੇ ਘੰਟਾ ਲੱਗ ਜਾਂਦਾ ਤਿਆਰ ਹੋਣ ਨੂੰ। ਉਹਨੂੰ ਤੇ ਆਪਣੇ ਫੈਸ਼ਨਾਂ ਦਾ ਪਤਾ ਤੇ ਆਪਣੇ ਕੱਪੜਿਆਂ ਦਾ ਪਤਾ, ਤੇ ਸੱਸ ਵਿਚਾਰੀ ਦਾ ਪਤਾ ਹੀ ਨਹੀਂ ਹੈ। ਇਹ ਹਾਲ ਸੀ ਉੱਥੇ। ਉਹ ਮੇਰੇ ਕੋਲ ਨਹੀਂ ਜੇ ਦੇਖਿਆ ਗਿਆ, ਮੈਂ ਤੇ ਆ ਗਈ ਜੇ, ਮੇਰੇ ਕੋਲ ਬਰਦਾਸ਼ਤ ਨਹੀਂ ਜੇ ਹੋਇਆ।
ਚੱਲ ਚੰਗਾ ਹੋ ਗਿਆ, ਤੇਰੇ ਕੋਲ ਨਹੀਂ ਵੇਖਿਆ ਗਿਆ, ਤੂੰ ਆ ਗਈ ਆ।
ਅੱਛਾ ਰਿਧੀ, ਤੂੰ ਜਾ, ਮੈਂ ਕਿਤੇ ਕੰਮ ਜਾਣਾ ਹੈਗਾ।
ਕੰਮ ਜਾਣਾ ਤੁਸੀਂ?
ਹਾਂ, ਮੈਂ
ਆਹੋ, ਮੈਂ ਵੀ ਆਪਣੇ ਘਰ ਵੜਨ ਲੱਗੀ ਸੀ, ਫਿਰ ਮੈਂ ਕਿਹਾ ਚੱਲ ਜਸਬੀਰ ਆਂਟੀ ਨਾਲ ਮੈਂ ਹਰ ਇੱਕ ਗੱਲ ਕਰਦੀ ਆ, ਉਹ ਮੇਰੀ ਮਾਵਾਂ ਵਰਗੀ ਹੈ, ਉਹ ਮੈਂ ਗੱਲ ਤੇ ਕਰਕੇ ਆਵਾਂ ਜਰਾ। ਚਲੋ ਮੇਰੀ ਗੱਲ ਸੁਣੋ, ਕਿਸੇ ਨਾਲ ਗੱਲ ਨਾ ਕਰਨਾ, ਸਿਰਫ ਤੁਹਾਡੇ ਨਾਲ ਕੀਤੀ ਜੇ।
ਮੇਰੀ ਗੱਲ ਸੁਣ, ਮੈਂ ਵੀ ਤੇਰੇ ਨਾਲ ਇਹੋ ਹੀ ਗੱਲ ਕਰਨੀ ਸੀ। ਇਹ ਗੱਲ ਇੱਥੋਂ ਤੱਕ ਹੀ ਰਹਿਣ ਦੇ, ਗਾਂਹ ਗੱਲ ਨਾ ਕਰੀ, ਚੰਗਾ?
ਨਹੀਂ ਨਹੀਂ ਆਂਟੀ, ਤੁਸੀਂ ਕਹਿ ਤਾ ਨਾ, ਮੈਂ ਸਮਝ ਗਈ ਆ, ਮੈਂ ਨਹੀਂ ਕਰਾਂਗੀ, ਚਿੰਤਾ ਨਾ ਕਰੋ।
ਤੂੰ ਸਿਆਣੀ ਬਹੁਤ ਆ, ਗੱਲ ਤਾਂ ਤੂੰ ਕਿਸੇ ਦੇ ਕਹਿਣ ਤੋਂ ਪਹਿਲਾਂ ਹੀ ਸਮਝ ਜਾਂਦੀ ਆ। ਚੱਲ।
ਠੀਕ ਹੈ।
ਠੀਕ ਆ।
ਠੀਕ ਹੈ ਆਂਟੀ ਜੀ।
ਤੂੰ ਕੌਣ ਖਾਮਖਾ, ਪਰ ਮੈਨੂੰ ਇਹ ਗੱਲ ਕਰਨੀ ਪੈਣੀ ਹੈ।
ਚਲ ਠੀਕ। ਹੈਲੋ ਰਿਧੀ, ਛੇਤੀ ਘਰ ਪਹੁੰਚ। ਆਓ, ਜਿੰਨੀ ਛੇਤੀ ਹੋ ਸਕਦਾ ਮੇਰੇ ਕੋ ਆ, ਫਟਾਫਟ ਆ ਜਾ।
ਹਾਂਜੀ ਆਂਟੀ ਜੀ।
ਤੈਨੂੰ ਕਿੰਨੇ ਕਿਹਾ ਕਿ ਮੇਰੀ ਨੂੰਹ ਕੰਮ ਨਹੀਂ ਕਰਦੀ? ਹੈਂ? ਤੂੰ ਘਰ ਘਰ ਜਾ ਕੇ ਢੰਡੋਰਾ ਪਿੱਟਣ ਡਈ ਐ, ਇਹੋ ਹੀ ਕੰਮ ਹੈ ਤੈਨੂੰ? ਪਤਾ ਤੇ ਕਰ ਲਿਆ ਕਰ ਕੌਣ ਕੀ ਕਰਦਾ, ਖਾਲੀ ਚੁਗਲੀਆਂ ਲਾਉਣ ਦਾ ਕੰਮ ਹੈ ਤੈਨੂੰ। ਇਧਰੋਂ ਉੱਠੀ ਉਧਰ ਨੂੰ ਤੁਰ ਪਈ, ਉਧਰੋਂ ਉੱਠੀ ਉਧਰ ਨੂੰ ਤੁਰ ਪਈ।
ਆਂਟੀ।
ਕੀ ਹੋਇਆ ਮੰਮੀ?
ਕੀ ਹੋਇਆ?
ਕੀ ਹੋਇਆ? ਜੋ ਤੂੰ ਕੀਤਾ ਤੈਨੂੰ ਪਤਾ ਨਹੀਂ ਕੀ ਕੀਤਾ ਈ? ਜਸਵੀਰ ਆਂਟੀ ਵੱਲ ਗਈ ਹੈ ਨਾ?
ਉਹ ਕੀ ਗੱਲਾਂ ਕਰੀ ਜਾਂਦੇ ਹੋ?
ਲੈ, ਕੀ ਗੱਲਾਂ ਕਰੀ ਜਾਂਦੇ ਹੋ? ਤੈਨੂੰ ਪਤਾ ਜੋ ਮੈਂ ਗੱਲਾਂ ਕਰਦੀ ਆ। ਤੂੰ ਮੇਰੀਆਂ ਨੂੰਹ ਦੀਆਂ ਚੁਗਲੀਆਂ ਕਰਨ ਗਈ ਆ ਉੱਥੇ। ਮੇਰੀ ਨੂੰਹ ਵਾਧੂ ਕੰਮ ਕਰਦੀ ਆ। ਤੂੰ ਮੈਨੂੰ ਰਸੋਈ 'ਚ ਵੇਖ ਕੇ ਤੇ ਮੇਰੀਆਂ ਗੱਲਾਂ ਕਰਦੀ ਪਈ, ਉਹਦੀ ਸੱਸ ਗੱਲਾਂ ਕਰਦੀ ਹੈ, ਕੰਮ ਕਰਦੀ ਹੈ, ਗੱਲਾਂ ਕਰਨ ਡਈ, ਫਲਾਣ ਢਿਕਾਣ, ਭਾਂਡੇ ਪਏ, ਉਹ ਪਏ, ਕੀ ਕੀ ਬੋਲ ਕੇ ਆਈ ਤੂੰ ਉੱਥੇ? ਇਹੀ ਕੰਮ ਹੈ ਤੇਰਾ?
ਨਹੀਂ ਨਹੀਂ ਆਂਟੀ, ਕੁਝ ਨਹੀਂ।
ਆ ਜਾ ਕੇ ਜਸਬੀਰ ਵੱਲ ਚੁਗਲੀਆਂ ਕਰਕੇ ਆਈ ਵੀ ਮੇਰੀ ਨੂੰਹ ਕੰਮ ਨਹੀਂ ਕਰਦੀ, ਕਿਰਨ ਕੰਮ ਨਹੀਂ ਕਰਦੀ, ਸਾਰਾ ਸੱਸ ਕਰਦੀ ਉਹਦਾ, ਤੇ ਆਂਦੀ ਮੈਂ ਕਰਦੀ, ਮੈਂ ਕਰਦੀ, ਮੈਂ ਕਰਦੀ।
ਆਂਟੀ ਸਹੀ ਕਿਹਾ, ਜਦੋਂ ਆਨੀ ਆ ਤੁਸੀਂ ਰਸੋਈ 'ਚ ਲੱਗੇ ਹੁੰਦੇ ਹੋ, ਸਾਰਾ ਕੰਮ ਤੁਸੀਂ ਕਰਦੇ ਹੋ, ਉਹ ਤਾਂ ਬੈਠੀ ਹੁੰਦੀ ਤਿਆਰ ਸ਼ਿਆਰ ਹੋ ਕੇ।
ਤੇ ਸਾਡੀ ਰਸੋਈ ਤਾਂ ਅਸੀਂ ਵੜਨਾ, ਹੋਰ ਕੇ ਬਾਹਰਲੇ ਨੇ ਆ ਕੇ ਵੜਨਾ?
ਕੀ ਕਰਦੀ ਹੈ? ਓਏ ਹੋਏ।
ਉਹ ਕੰਮ ਕਰਕੇ ਫੇਰ ਬਹਿੰਦੀ ਐ। ਤੈਨੂੰ ਪਤਾ ਕੁਛ ਨਹੀਂ, ਤੈਨੂੰ ਪਤਾ ਖਾਲੀ ਲੂਤੀ ਲਾਉਣ ਦਾ ਪਤਾ, ਇੱਧਰ ਹੋ ਕੇ ਉੱਧਰ, ਉੱਧਰੋਂ ਉੱਧਰ।
ਆਂਟੀ ਤੁਸੀਂ ਬੋਲਦੇ ਕਿੱਦਾਂ ਪਏ ਹੋ? ਜੋ ਦੇਖਣਾ ਉਹੀ ਬੋਲਣਾ ਮੈਂ।
ਤੂੰ ਇਹੋ ਦੇਖ ਕੇ ਤਾਂ ਆਪਣੇ ਕੋਲ ਨਹੀਂ ਰੱਖ ਸਕਦੀ, ਬੋਲਣ ਗਈ ਤਾਂ ਦੂਜੇ ਥਾਂ ਤੇ। ਤੂੰ ਵੇਖਿਆ ਸੀ ਉਹਨੂੰ ਨਹੀਂ ਕੰਮ ਕਰਦਿਆਂ? ਸਾਰਾ ਕੰਮ ਉਹਨੇ ਕੀਤਾ। ਮੇਰੀ ਤੂੰ ਇੱਕ ਨਹੀਂ ਸੁਣੀ, ਦਵਾ ਦਵ ਬੋਲੀ ਗਈ, ਨੌਨ ਸਟਾਪ ਬੋਲੀ ਗਈ, ਬੋਲੀ ਗਈ, ਬੋਲੀ ਗਈ।
ਮੰਮੀ, ਬਸ ਕਰ ਜੋ। ਇੱਕ ਗੱਲ ਦਾ ਤੇ ਮੈਨੂੰ ਪਤਾ ਲੱਗ ਗਿਆ ਵਾ ਕਿ ਰਿਧੀ ਤੁਹਾਡੇ ਘਰੇ ਸੂਹਾਂ ਲੈਣ ਆਂਦੀ ਆ ਕਿ ਨੂੰਹ ਕੰਮ ਕਰਦੀ ਆ ਕਿ ਨਹੀਂ ਕਰਦੀ, ਸੱਸ ਕੰਮ ਕਰਦੀ ਆ ਕਿ ਨਹੀਂ ਕਰਦੀ। ਨਾ ਤੂੰ ਸਾਡੇ ਘਰੇ ਕੈਮਰੇ ਲਾਏ ਆ ਕਿ 24 ਘੰਟੇ ਸਾਨੂੰ ਵੇਖਦੀ ਆ ਕਿਹੜਾ ਕੰਮ ਕਰਦਾ ਵਾ ਤੇ ਕਿਹੜਾ ਨਹੀਂ ਕਰਦਾ? ਨਾਲੇ ਤੂੰ ਕੀ ਕਹਿੰਦੀ ਹੈਗੀ, ਇਹਨਾਂ ਦੀ ਨੂੰਹ ਹਮੇਸ਼ਾ ਆਪਣਾ ਹੀ ਗੁਣਗਾਨ ਕਰਦੀ ਆ, ਆਪਣੀ ਸੱਸ ਬਾਰੇ ਤੇ ਕਦੀ ਇਹਨੇ ਤਾਰੀਫ ਹੀ ਨਹੀਂ ਕੀਤੀ। ਤੂੰ ਕਦੀ ਸੁਣਿਆ ਵਾ ਜਾਂ ਕਿਸੇ ਹੋਰ ਨੂੰ ਪਤਾ ਵਾ ਕਿ ਸਾਡੇ ਦੋਵਾਂ ਦੀ ਕਿੰਨੀ ਵਧੀਆ ਅੰਡਰਸਟੈਂਡਿੰਗ ਆ? ਜੇ ਇੰਨੇ ਸਾਲ ਆਪਾਂ ਵਧੀਆ ਰਹਿੰਦੇ ਆ ਨਾ, ਤਾਂਹੀਓ ਹੋ ਗਏ ਸਾਨੂੰ ਇਕੱਠਿਆਂ ਨੂੰ, ਨਹੀਂ ਤੇ ਆਪਾਂ ਵੀ ਲੜਦੀਆਂ ਹੋਣਾ ਸੀਗਾ, ਜਿਵੇਂ ਕਿ ਆ ਤੈਨੂੰ ਵੇਖਿਆ ਹੀ ਆ ਗਵਾਂਢਣਾਂ ਦੀਆਂ ਲੜਦੀਆਂ ਵਾ। ਤੇ ਤੂੰ ਨਾ ਆਪਣੇ ਘਰ ਵੱਲ ਧਿਆਨ ਦੇ, ਤੇਰੇ ਘਰ ਕੀ ਹੁੰਦਾ ਵਾ ਨਾ, ਉਹ ਸਾਰੀ ਕਲੋਨੀ ਨੂੰ ਪਤਾ ਵਾ। ਉਹ ਗੱਲ ਵੱਖਰੀ ਆ, ਸਾਰੇ ਨਾ ਘਰ ਘਰ ਜਾ ਕੇ ਚੁਗਲੀਆਂ ਨਹੀਂ ਕਰਦੇ। ਸਾਡੀ ਦੋਵਾਂ ਦੀ ਬੜੀ ਵਧੀਆ ਚੱਲਦੀ ਆ। ਜ਼ਰੂਰੀ ਨਹੀਂ ਆ ਕਿ ਜੇ ਮੈਂ ਇਹਨਾਂ ਦੀ ਤਾਰੀਫ ਨਹੀਂ ਕਰਦੀ, ਮੈਂ ਇਹਨਾਂ ਦਾ ਗੁਣਗਾਨ ਨਹੀਂ ਕਰਦੀ ਤੇ ਮੈਂ ਇਹਨਾਂ ਨਾਲ ਪਿਆਰ ਨਹੀਂ ਕਰਦੀ। ਸਾਡੀ ਨਿਭਣ ਹੀ ਤਾਂ ਦਈ ਆ ਕਿਉਂਕਿ ਆਪਾਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਆ, ਸਾਡੀ ਦੋਵਾਂ ਦੀ ਅੰਡਰਸਟੈਂਡਿੰਗ ਆ। ਇਹ ਨਹੀਂ ਆ ਕਿ ਹਮੇਸ਼ਾ ਇਹੋ ਕੰਮ ਕਰਦੇ ਆ ਤੇ ਮੈਂ ਨਹੀਂ ਕਰਦੀ ਆ, ਮੈਂ ਕੰਮ ਕਰਦੀ ਆ ਤੇ ਇਹ ਨਹੀਂ ਕਰਦੀ।
ਅਸੀਂ ਨਾ ਇੱਕ ਦੂਜੇ ਨੂੰ ਸਮਝਦੇ ਆ। ਤੂੰ ਆਪਣੀ ਸੱਸ ਨੂੰ ਕਦੀ ਪਾਣੀ ਤੱਕ ਨਹੀਂ ਪੁੱਛਦੀ। ਜੇ ਉਹ ਅੰਦਰ ਆ ਜਾਂਦੀ ਹੈ, ਤੂੰ ਸਬਜ਼ੀਆਂ ਲਗਾ ਕੇ ਪਾਸੇ ਕਰ ਦਿੰਨੀ ਆ ਵੀ ਇਹ ਖਾ ਨਾ ਲਵੇ। ਸਾਡੇ ਘਰ ਉਹੋ ਜਿਹਾ ਨਹੀਂ ਚੱਲਦਾ। ਸਾਡੇ ਘਰ ਪਾ ਕੇ ਦਿੰਦੀ ਮੇਰੀ ਨੂੰਹ ਮੈਨੂੰ ਵੀ ਮੰਮੀ ਜੀ ਖਾਓ, ਤੇ ਤੂੰ ਵੇਖ ਕੇ ਪਤਾ ਨਹੀਂ ਕੀ ਵੇਖ ਕੇ ਚਲ ਗਈ ਤੇ ਫੂੰ ਫੂੰ ਕਰਦੀ ਤੂੰ ਸਾਰੇ ਪਾਸੇ ਫਿਰ ਗਈ।
ਆਂਟੀ, ਤੁਸੀਂ ਮੇਰੇ ਵਾਸਤੇ ਇੰਨਾ ਮਾੜਾ ਚੰਗਾ ਨਾ ਬੋਲੋ, ਤੁਸੀਂ ਮੰਦਾ ਬੋਲਦੇ ਪਏ ਹੋ ਮੇਰੇ ਬਾਰੇ।
ਮਾੜਾ ਚੰਗਾ ਕਿ ਜੋ ਸੱਚਾਈ ਹੈ ਉਹੀ ਮੰਮੀ ਨੇ ਕਹਿਣਾ ਵਾ। ਤੂੰ ਜਿਵੇਂ ਘਰ ਘਰ ਜਾ ਕੇ ਸਾਡੀਆਂ ਚੁਗਲੀਆਂ ਕਰਨੀ ਆ, ਇਹ ਸ਼ੁਕਰ ਕਰ ਆਪਾਂ ਤੇਰੀਆਂ ਘਰ ਘਰ ਜਾ ਕੇ ਨਹੀਂ ਚੁਗਲੀਆਂ ਕਰਦੇ। ਤੂੰ ਤੇ ਆਪਣੀ ਸੱਸ ਨੂੰ ਪੁੱਛਣਾ ਕੀ ਆ, ਜੇ ਕੁਛ ਆਰਡਰ ਕਰਦੀ ਆ ਤੇ ਪਹਿਲਾਂ ਹੀ ਲੁਕਾ ਕੇ ਅੰਦਰ ਰੱਖ ਲੈਂਦੀ ਆ ਕਿ ਮੇਰੀ ਸੱਸ ਨੂੰ ਪਤਾ ਨਾ ਲੱਗ ਜੇ। ਤੇ ਇੱਥੇ ਆਪਾਂ ਜੋ ਵੀ ਕੁਛ ਮੰਗਾਈਦਾ ਨਾ, ਇੱਕ ਦੂਜੇ ਨੂੰ ਪੁੱਛ ਕੇ ਮੰਗਾਈਦਾ ਵਾ, ਤੁਸੀਂ ਆ ਖਾਣਾ ਵਾ। ਜੇ ਕਿਤੇ ਖਾਣਾ ਵੀ ਹੋਵੇ ਨਾ, ਆਪਾਂ ਆਪ ਹੀ ਐਕਟਿਵਾ ਲੈ ਕੇ ਚੱਲ ਜੀਦਾ ਵਾ, ਸਾਨੂੰ ਲੋੜ ਨਹੀਂ ਪੈਂਦੀ ਇੱਕ ਦੂਜੇ ਤੋਂ ਲੁਕਾਉਣ ਦੀ। ਤੇ ਨਾਲੇ ਜਿਹੜਾ ਤੂੰ ਬਾਰ-ਬਾਰ ਕਹਿੰਦੀ ਆ ਨਾ ਸਾਰਿਆਂ ਨੂੰ ਜਾ ਕੇ ਕਿ ਇਹਨਾਂ ਦੀ ਨੂੰਹ ਬਸ ਆਪਣੀ ਤਾਰੀਫ ਕਰਦੀ ਆ, ਆਪਣਾ ਗੁਣਗਾਨ ਕਰਦੀ ਆ, ਆਪਣੀ ਸੱਸ ਦਾ ਤੇ ਨਾਮ ਹੀ ਨਹੀਂ ਲੈਂਦੀ, ਉਹਨੂੰ ਤੇ ਪੁੱਛਦੀ ਵੀ ਨਹੀਂ ਆ, ਤੈਨੂੰ ਜ਼ਿਆਦਾ ਪਤਾ ਕਿ ਸਾਨੂੰ ਜ਼ਿਆਦਾ ਪਤਾ ਵਾ? ਇਹ ਨਾ ਅਫਵਾਹਾਂ ਫੈਲਾਣੀਆਂ ਬੰਦ ਕਰ ਦੇ। ਨਾਲੇ ਇੱਕ ਗੱਲ ਹੋਰ ਸੁਣ ਲਾ, ਸਾਨੂੰ ਨਾ ਇੱਕ ਦੂਜੇ ਦੀ ਤਾਰੀਫ ਕਰਨ ਦੀ ਇੰਨੀ ਲੋੜ ਨਹੀਂ ਆ। ਸਿਫਤ ਤਾਂ ਬਗਾਨਿਆਂ ਦੀ ਕੀਤੀ ਜਾਂਦੀ ਆ, ਸਾਨੂੰ ਨਹੀਂ ਆਂਦੇ ਲੱਲੂ ਪੱਚੂ ਜਿਹੇ ਜਿਹੜੇ ਇੱਕ ਦੂਜੇ ਨੂੰ ਕਰਦੀਆਂ ਨਾ, ਉੱਪਰੋਂ ਉੱਪਰੋਂ ਤੇ ਬੜਾ ਪਿਆਰ ਨਾਲ ਰਹਿਣਗੀਆਂ ਨੂੰਹ ਸੱਸਾਂ, ਪਰ ਅੰਦਰੋਂ ਅੰਦਰੋਂ ਇੱਕ ਦੂਜੇ ਤੋਂ ਖਾਰ ਖਾਂਦੀਆਂ ਵਾ। ਸਾਡੇ ਕੋਲ ਨਾ ਉਹੋ ਜਿਹੇ ਖੇਖਣ ਨਹੀਂ ਹੁੰਦੇ, ਠੀਕ ਆ ਨਾ?
ਜੇ ਤੁਹਾਡੇ ਕੋਲ ਨਹੀਂ ਨਾ ਹੁੰਦੇ ਤੇ ਉਹ ਸਾਰਿਆਂ ਨੂੰ ਵੀ ਦੱਸੋ, ਕਿਸੇ ਕੋਲ ਹੁੰਦੇ ਆ ਕਿ ਨਹੀਂ ਹੁੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਜਿਹੜੀ ਆਪਾਂ ਛੋਟੀ ਜਿਹੀ ਸਟੋਰੀ ਬਣਾਈ ਗਈ ਆ, ਉਹ ਇਸ ਮੈਡਮ ਤੇ ਬਣਾਈ ਗਈ ਆ। ਇਹ ਨਹੀਂ,
ਮੈਡਮ ਤੇ ਨਹੀਂ ਬਣਾਈ ਗਈ।
ਇਹ ਨਹੀਂ, ਅੱਗੇ ਸੁਣੋ ਨਾ,
ਉਹ ਮੇਰੀ ਸਟੋਰੀ ਨਹੀਂ ਹੈਗੀ ਜੇ।
ਨਹੀਂ।
ਆ ਗਲਤ ਕਰਦੀ ਪਈ।
ਇਹਦੀ ਸਟੋਰੀ ਨਹੀਂ ਆ, ਮਤਲਬ ਕਿ ਇਹਨੇ ਜਿਹੜਾ ਰੋਲ ਨਿਭਾਇਆ ਨਾ ਸ਼ਾਤਿਰ ਦਾ, ਵੇਖ ਕੇ ਕੁਛ ਗਈ ਆ ਤੇ ਬਾਹਰ ਜਾ ਕੇ ਲੋਕਾਂ ਨੂੰ ਕਹਿੰਦੀ ਆ, ਆਖੇ ਉਹਨਾਂ ਦੀ ਨੂੰਹ ਤੇ ਬਸ ਆਪਣੀ ਤਾਰੀਫ ਕਰਦੀ, ਆਪਣੀ ਸੱਸ ਨੂੰ ਤੇ ਪੁੱਛਦੀ ਨਹੀਂ, ਸਾਰਾ ਘਰ ਦਾ ਕੰਮ ਉਹਦੀ ਸੱਸ ਕਰਦੀ ਆ। ਤਾਂਹੀਓ ਕਿਤੇ ਸਾਡੇ ਘਰੇ ਆ ਜਾਵੇ ਤੇ ਰੋਟੀ ਪੁੱਛੀਏ ਤੇ ਇਹਦੀ ਸੱਸ ਕਹੂਗੀ, "ਹਾਂ, ਰੋਟੀ ਖਾਣੀ ਆ, ਭੁੱਖ ਲੱਗੀ ਆ," ਕਿਉਂਕਿ ਇਹਨਾਂ ਦੀ ਨੂੰਹ ਤੈਨੂੰ ਰੋਟੀ ਬਣਾ ਕੇ ਨਹੀਂ ਦਿੰਦੀ, 10 ਵਜੇ ਥੱਲੇ ਉਤਰਦੀ ਆ। ਤੇ ਜ਼ਰੂਰੀ ਨਹੀਂ ਆ ਕਿ ਜੇ ਨੂੰਹ 10 ਵਜੇ ਥੱਲੇ ਉਤਰਦੀ ਆ, ਜੇ ਆਪਣਾ ਹੀ ਕੁਛ ਕਹਿ ਦੇਵੇ ਕਿਸੇ ਨੂੰ, ਤੇ ਉਹ ਆਪਣੀ ਸੱਸ ਦੇ ਨਾਲ ਪਿਆਰ ਨਹੀਂ ਕਰਦੀ। ਇਹ ਮਿਸਅੰਡਰਸਟੈਂਡਿੰਗ ਨਾ ਇਹਦੇ ਵਰਗੀਆਂ ਜਿਹੜਾ ਇਹਨਾਂ ਨੇ ਰੋਲ ਨਿਭਾਇਆ ਰਿਧੀ ਨੇ, ਹੋਰ ਵੀ ਬੜੀਆਂ ਜਣੀਆਂ ਹੁੰਦੀਆਂ।
ਬਹੁਤ ਹੈਗੀਆਂ ਜੀ, ਬਹੁਤ ਜ਼ਿਆਦਾ ਹੈਗੀਆਂ ਇਹੋ ਜਿਹੀਆਂ ਜਿਨ੍ਹਾਂ ਢਿੱਡ 'ਚ ਨਹੀਂ ਪਚਦੀ ਗੱਲ।
ਹਾਂ।
ਲੇਕਿਨ ਮੇਰੀ ਸੱਸ ਨਾਲ ਮੇਰਾ ਬੜਾ ਪਿਆਰ ਸੀ। ਐ ਨਾ ਸਮਝਣਾ।
ਆਹੋ। ਲੱਗ ਪਈ ਨਾ ਸੱਸ।
ਨਹੀਂ।
ਮੰਜੂ ਚੋਪੜਾ ਨਾਲ ਮੇਰਾ ਬੜਾ ਪਿਆਰ ਹੈਗਾ ਜੀ।
ਇਹੋ ਜਿਹੀਆਂ ਕਈ ਨਾ ਹੁੰਦੀਆਂ ਵਾ ਜਿਹੜਾ ਇਹਨਾਂ ਨੇ ਰੋਲ ਨਿਭਾਇਆ ਵਾ, ਸੱਸ ਨੂੰਹ ਦਾ ਪਿਆਰ ਵੇਖ ਕੇ ਜਰਦੀਆਂ ਨਹੀਂ।
ਨਹੀਂ ਜਰਦੀਆਂ।
ਤੇ ਇਸ ਕਰਕੇ ਨਾ ਉਹ ਫਿਰ ਜਗ੍ਹਾ ਜਗ੍ਹਾ ਜਾ ਕੇ ਨਾ ਇਸ ਤਰ੍ਹਾਂ ਦੀ
ਭੰਡੀ ਪਾਉਂਦੀਆਂ ਦੂਜੇ ਦੀਆਂ।
ਵਾ ਕਿ ਜੇ ਆਪਾਂ ਇਹਨਾਂ ਨੂੰ ਕਵਾਂਗੇ, ਇਹਨਾਂ ਨੇ ਆਪੇ ਉਹਦੀ ਸੱਸ ਨੂੰ ਕਹਿਣਾ ਤੇ ਸੱਸ ਨੂੰਹ ਦੀ ਫਿਰ ਲੜਾਈ ਹੋ ਜੂਗੀ। ਤੇ ਇਸ ਤਰ੍ਹਾਂ ਤੇ ਕਦੀ ਹੁੰਦਾ ਨਹੀਂ। ਵੇਖੋ, ਜਿਹੜੇ ਇੰਨੇ ਸਾਲ ਤੋਂ ਇਕੱਠੇ ਪਿਆਰ ਨਾਲ ਰਹਿੰਦੇ ਆ, ਉਹ ਇੰਨੀ ਕੁ ਗੱਲ ਤੋਂ ਇੰਨੇ ਤੇ ਬੇਵਕੂਫ ਹੋਣਗੇ ਨਹੀਂ ਕਿ ਲੜਾਈ ਕਰ ਲੈਣਗੇ, ਹਨਾ?
ਬਿਲਕੁਲ, ਬਿਲਕੁਲ ਸਹੀ ਗੱਲ।
ਆਂਟੀ, ਤੁਸੀਂ ਕੀ
ਨਾਲੇ ਕਿਸੇ ਦੇ ਕਹਿਣ ਨਾਲ ਥੋੜ੍ਹੀ ਕੋਈ ਲੜਾਈ ਕਰਦਾ, ਜਿਹੜਾ ਪਿਆਰ ਬਣਿਆ ਉਹ ਪਿਆਰ ਹੀ ਰਹਿਣਾ।
ਉਹ ਪਿਆਰ ਰਹਿਣਾ ਹੈ।
ਮਗਰ ਇਹ ਤਾਂ ਤੁਸੀਂ ਸਿਆਣੇ ਨਿਕਲੇ ਜਿਹੜੇ ਮਗਰ ਨਹੀਂ ਲੱਗੇ।
ਕਈ ਲੱਗ ਵੀ
ਜਿਹੜੇ ਲੱਗਦੇ ਆ ਉਹ ਨਾ ਲੱਗਿਆ ਆਪਣੀ
ਨਾ ਲੱਗਣ। ਜਿੱਦਾਂ ਆਂਟੀ ਨੇ ਸਮਝਦਾਰੀ ਵਰਤੀ ਹੈ ਨਾ, ਮੈਨੂੰ ਬੁਲਾ ਲਿਆ ਘਰ। ਨੂੰਹ ਦੀ ਮੇਰੀ ਕੀਤੀ, ਕਿਉਂ?
ਨਾ ਪਾ ਕੀਤੀ।
ਮੈਂ ਗਲਤ ਸੀਗੀ, ਮੈਂ ਲੁੱਤੀ ਲਾਤੀ ਸੀ।
ਬਲਕਿ ਇਸ ਤਰ੍ਹਾਂ ਹੀ ਚਾਹੀਦਾ, ਜਿਹੜਾ ਕੋਈ ਜਿਹਦੇ ਬਾਰੇ ਗੱਲ ਕਰਦਾ ਨਾ, ਉਹ ਸੱਦ ਕੇ ਤੇ
ਉਹਨੂੰ ਸੱਦ ਕੇ ਉਸੇ ਵੇਲੇ ਕਲੀਅਰ ਕਰਨਾ ਚਾਹੀਦਾ ਸਾਡੇ ਇਸ ਤਰ੍ਹਾਂ ਨਹੀਂ ਹੈਗਾ।
ਕਲੀਅਰ ਕਰ ਲਓ।
ਇਹ ਜੇ ਤੇ ਤੂੰ ਇਮੇਜਿਨਰੀ ਸੋਚ ਬਣਾਈ ਹੈ ਨਾ, ਇਹ ਤੇਰੀ ਹੈਗੀ ਹੈ, ਸਾਡੀ ਨਹੀਂ ਹੈਗੀ।
ਆਪਣੀ ਸੋਚ ਆਪਣੇ ਕੋਲ ਸਾਡੇ ਪਰਿਵਾਰ ਦੇ ਵਿੱਚ ਇਹ ਗੱਲਾਂ ਕਹਿਣ ਦੀ ਲੋੜ ਨਹੀਂ।
ਆਪਣੇ ਕੋਲ ਰੱਖ।
ਬਿਲਕੁਲ, ਜ਼ਰੂਰੀ ਨਹੀਂ ਹੈ ਕਿ ਜੇ ਸੱਸ ਨੂੰਹ ਇਕੱਠੀਆਂ ਰਹਿੰਦੀਆਂ, ਪਿਆਰ ਨਾਲ ਰਹਿੰਦੀਆਂ, ਇੱਕ ਦੂਜੇ ਦੀ ਤਾਰੀਫਾਂ ਕਰ ਕਰਕੇ ਪਾਗਲ ਹੋ ਜਾਣ, ਇਸ ਤਰ੍ਹਾਂ ਹੋ ਜਾਣ। ਜ਼ਰੂਰੀ ਨਹੀਂ ਹੈ। ਜਿਹੜੀਆਂ ਮੈਂ ਵੇਖਿਆ ਤਾਰੀਫਾਂ ਇੱਕ ਦੂਜੇ ਦੀਆਂ ਕਰਦੀਆਂ, ਘਰ ਲੜ ਲੜ ਮਰ ਜਾਂਦੀਆਂ।
ਮਰ ਜਾਂਦੀਆਂ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ।
ਪਾਣੀ ਵੀ ਨਹੀਂ ਪੁੱਛਦੀਆਂ ਇੱਕ ਦੂਜੇ ਨੂੰ।
ਨਹੀਂ ਪੁੱਛਦੀਆਂ। ਉਹ ਨਹੀਂ ਜੀ, ਐਦਾਂ ਵੀ ਹੁੰਦਾ ਹੈ, ਨੂੰਹ ਸੱਸ ਹੁੰਦੀਆਂ ਆ, ਨਾਲ ਨਾਲ ਕਮਰੇ ਹੁੰਦੇ ਆ, ਤੇ ਉਹ ਸੱਸ ਨੂੰਹ ਦੇ ਕਮਰੇ 'ਚ ਨਹੀਂ ਜਾ ਸਕਦੀ ਤੇ ਨੂੰਹ ਸੱਸ ਦੇ ਕਮਰੇ 'ਚ ਨਹੀਂ ਜਾ ਸਕਦੀ। ਆ ਬਾਹਰੋਂ ਇੱਕ ਦੂਜੇ ਨੂੰ ਆਵਾਜ਼ ਦੇ ਕੇ ਗੱਲ ਕਰਦੀਆਂ। ਆ ਵੇਖਿਆ?
ਲੱਗ ਗਿਆ ਨਾ ਪਤਾ?
ਇਹ ਰਿਅਲੀ ਵਿੱਚ ਹੈਗਾ।
ਹੁਣ ਤੁਸੀਂ ਇੰਜ ਨਹੀਂ ਜੇ ਕਰਨਾ ਫਿਰ।
ਆਂਟੀ, ਫਿਰ ਉਹੀ ਗੱਲ ਆ ਗਈ।
ਨਾ, ਮੈਂ ਤੈਨੂੰ ਦੱਸਦੀ ਪਈ ਆ ਹੁਣ।
ਉਹ ਤੁਹਾਨੂੰ ਸਮਝਾਉਂਦੇ ਪਏ ਆ। ਹੁਣ ਤੁਸੀਂ ਸਾਡੇ ਘਰੇ ਲੜਾਈ ਪਾਉਣ ਦੀ ਕੋਸ਼ਿਸ਼ ਕੀਤੀ, ਅੱਗੇ ਜਾ ਕੇ ਨਹੀਂ ਤਰ੍ਹਾਂ ਕਰਨਾ। ਅੱਗੇ ਜਾ ਕੇ ਨਹੀਂ ਕਿਸੇ ਨੂੰ ਕਹਿਣਾ, ਇਹਨਾਂ ਦੀ ਨੂੰਹ ਤੇ ਬਸ ਆਪਣੇ ਗੁਣਗਾਨ ਕਰਦੀ ਆ, ਆਪਣੀ ਸੱਸ ਦਾ ਤੇ ਕਦੀ ਇਹਨੇ ਨਾਮ ਹੀ ਨਹੀਂ ਲਿਆ, ਠੀਕ ਹੈ ਨਾ? ਤੇ ਜ਼ਰੂਰੀ ਨਹੀਂ ਹੈ ਕਿ ਨਾਮ ਲੈਣਾ ਵਾ ਤੇ ਫੇਰ ਹੀ ਪਿਆਰ ਹੋਣਾ ਵਾ, ਉਸ ਤਰ੍ਹਾਂ ਵੀ ਬੜਾ ਪਿਆਰ ਹੋ ਸਕਦਾ ਵਾ।
ਬਹੁਤ ਪਿਆਰ ਹੁੰਦਾ,
ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ। ਹਾਂ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਵੀ ਆਸੇ-ਪਾਸੇ ਇਸ ਤਰ੍ਹਾਂ ਦੇ ਸ਼ੈਤਾਨ ਲੋਕ ਹੈਗੇ ਆ ਜਿਹੜੇ ਕਿ ਸੱਸ ਨੂੰਹ ਦੀ ਲੜਾਈ ਪਾਉਣ ਦੀ ਕੋਸ਼ਿਸ਼ ਕਰਦੇ ਆ। ਚਲੋ ਜੀ, thank you.
ਔਰ ਜਿੰਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਹਿਲੇ ਸਬਸਕ੍ਰਾਈਬ ਕਰ ਲੈਣਾ ਪਲੀਜ਼।
ਹਾਂਜੀ।
ਤੇ ਬੈਲ ਆਈਕਨ ਦਬਾ ਦੇਣਾ, ਨੋਟੀਫਿਕੇਸ਼ਨ ਆ ਜਾਊਗਾ।
ਬਿਲਕੁਲ, ਬਿਲਕੁਲ।
Thank you, thank you, bye bye, happy Diwali ਸਾਰਿਆਂ ਨੂੰ।
ਸਾਰਿਆਂ ਨੂੰ ਹੈਪੀ ਦੀਵਾਲੀ।
ਦੀਵਾਲੀ, ਸਾਰਿਆਂ ਨੂੰ ਹੈਪੀ ਦੀਵਾਲੀ।